ਤੇ 34000 ਕਰੋੜ ਰੁਪਏ ਖਰਚ ਹਾਂ ਤੇ ਇੱਕ ਸਾਲ ਚ 54000 ਕਰੋੜ ਦੇ ਨਾਲ ਮੈਂ ਸਾਰੇ ਪੰਜਾਬ ਦੀ ਡਿਵੈਲਪਮੈਂਟ ਕਰਾਵਾਂਗਾ ਤੇ ਮੈਂ ਵਚਨ ਦੇਣਾ ਕਿ 1 ਰੁਪਿਆ ਵੀ ਕਰਜ਼ਾ ਨਹੀਂ ਚੁੱਕਾਂ ਮੈਂ ਤੁਹਾਨੂੰ ਦੱਸਣਾ ਚਾਹਨਾ 2 ਸਾਲ ਤਕਰੀਬਨ 2 ਸਾਲ ਵੀ ਪੂਰੇ ਨਹੀਂ ਹੋਏ 22 ਮਹੀਨਿਆਂ ਦੇ ਵਿੱਚ ਇਹ ਕਰਜ਼ਾ 60000 ਕਰੋੜ ਦਾ ਹੋ ਗਿਆ ਲੰਬਰ 2 ਮਲਾਜ਼ਮਾਂ ਦਾ ਤੁਰੇ ਬੋਲਡ ਪੈਨਸ਼ਨ ਸਕੀਮ ਝੂਠ ਬੋਲਣ ਤੇ ਆਦੀ ਸੋ ਨੋਟੀਫਿਕੇਸ਼ਨ ਵਾਦਾ ਕਰ ਦਿੱਤਾ ਜਦੋਂ ਹਿਮਾਚਲ ਤੇ ਗੁਜਰਾਤ ਦੀਆਂ ਇਲੈਕਸ਼ਨਸ ਹੋਣੀਆਂ ਸੀ ਅੱਜ ਦੇ ਦਿਨ ਕੋਈ ਨੋਟੀਫਿਕੇਸ਼ਨ ਨਹੀਂ ਕਾਂਗਰਸ ਨੇ ਤੇ ਹਿਮਾਚਲ ਜਿਸ ਤੋਂ ਬਾਅਦ ਤਾਕਤ ਚਾਏ ਨੋਟੀਫਾਈ ਉਹਨੂੰ ਨੋਟੀਫਾਈ ਕਰ ਦਿੰਦਾ ਸਕੀਮ ਲਾ ਦੂੰਗਾ ਛੱਤੀਸਗੜ੍ਹ 'ਚ ਲਾ ਦੂੰਗਾ ਰਾਜਸਥਾਨ 'ਚ ਲਾ ਦੂੰਗਾ ਹੁਣ ਆ ਜਿਹੜਾ ਟੋਟਲ ਮੈਂ ਹੁਣ ਬੈਠਾ ਇਹਦਾ ਕੱਢ ਰਿਹਾ ਸੀ ਹਿਸਾਬ ਕਿਤਾ ਟੋਟਲ ਰੈਵਨਿਊ ਰਸੀਡ ਜਿੰਨੀਆਂ ਪੰਜਾਬ ਦੀ ਸੀ ਉਹਦੇ ਚੋਂ 23% ਤੇ ਕੱਲਾ ਬੈਂਕਾਂ ਦੀਆਂ ਜਿਹੜੀਆਂ ਕਿਸ਼ਤਾਂ ਤੇ ਕਰਜ਼ੇ ਵਾਪਸ ਕਰਨ 'ਚ ਚਲਾ ਜਾਂਦਾ ਟੋਟਲ 100 ਚੋਂ 23 ਰੁਪਏ 57.6 ਉਹਦਾ ਮਤਲਬ 57 ਰੁਪਏ ਚਲੇ ਜਾਂਦੇ ਨੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ 'ਚ ਤੇ ਜਿਹੜੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਦੀ ਸੈਲਰੀਜ਼ ਤੇ ਪੈਨਸ਼ਨ ਸਾਢੇ 57 100 ਦੇ ਵਿੱਚੋਂ ਤੇ ਜਿਹੜੇ 25 ਰੁਪਏ ਨੇ ਸਵਾ 25 ਰੁਪਏ ਉਹ ਚਲੇ ਜਾਂਦੇ ਪਾਵਰ ਸਬਸਿਡੀ ਇਹ 100% ਦਾ ਪੈਸਾ ਵੀ ਪੂਰਾ ਹੋ ਗਿਆ 100 ਦਾ 100 ਇਸੇ ਕੰਮ ਚਲਾ ਗਿਆ 3 ਰੁਪਏ ਬਕਾਇਆ ਰਹਿੰਦੇ ਆ 3% ਜਿਹੜੇ ਪੰਜਾਬ ਦਾ ਤੁਸੀਂ ਕਹਿੰਦੇ ਸਕੂਲ ਬਣਾਣੇ ਨੇ ਕਾਲਜੇਜ਼ ਬਣਾਣੇ ਨੇ ਮੈਡੀਕਲ ਕਾਲਜੇਜ਼ ਬਣਾਣੇ ਨੇ ਪੁਲ ਬਣਾਣੇ ਮੇਰੇ 3% ਨਾਲ ਕੀ ਬਣੇਗਾ ਟੋਟਲ ਵੇਲਡ ਸਕੀਮ ਵੇਖੋ ਤੁਸੀਂ ਬਜ਼ੁਰਗਾਂ ਨੂੰ ਇਹਨਾਂ ਨੇ ਕਿਹਾ ਸੀ ਅਸੀਂ 1500 ਰੁਪਏ 올ਡੇਜ ਪੈਨਸ਼ਨ ਦੇਣ ਅਸੀਂ 2500 ਕਰਾਂਗੇ ਉਹ ਨਾ ਹੀ ਕਿਤੇ ਸ਼ਗਨ ਸਕੀਮ ਬੰਦ ਕਰਤੀ ਆਟਾ ਦਾਲ ਦੀ ਜਿਹੜੀ ਸਕੀਮ ਹੈ ਅਸੀਂ 40 ਲੱਖ ਬੰਦੇ ਨੂੰ ਬੈਨੇਫਿਸ਼ੀਰੀ ਸੀ ਕਾਂਗਰਸ ਕੀ ਇਹਨਾਂ 11 ਲੱਖ ਬੰਦਾ ਕੱਟ ਦਿੰਦਾ ਹੁਣ ਇਲੈਕਸ਼ਨਾਂ ਤੋਂ ਮਹੀਨਾ ਪਹਿਲੇ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲੇ ਕੱਟਿਆ ਉਹਨਾਂ ਦੇ ਨਾਂ ਐਡ ਕਰਤੇ ਸੈਂਟਰ ਸੈਂਟਰ ਵਾਲਿਆਂ ਨੇ ਉਹਨਾਂ ਦੀ ਕਣਕ ਬੰਦ ਕਰਤੀ ਹੁਣ 200 ਕਰੋੜ ਰੁਪਏ ਐਡੀਸ਼ਨਲ ਪੰਜਾਬ ਗਵਰਨਮੈਂਟ ਨੂੰ ਇਹ ਗੱਲ ਕਰਨ ਦੇਣਾ ਪੈ ਰਿਹਾ ਕਿ ਜਿਨ੍ਹਾਂ ਦੇ ਪਹਿਲੇ ਨਾਂ ਕੱਟੇ ਸੀ ਉਹਨਾਂ ਦੇ ਹੁਣ ਨਾਂ ਐਡ ਕੀਤੇ ਸੈਂਟਰ ਨੇ ਕਿਹਾ ਅਸੀਂ ਕਣਕ ਨਹੀਂ ਦੇਣੇ ਅਸੀਂ ਇਹਦੇ ਜਿੰਨੇ ਤੁਸੀਂ ਪਹਿਲੇ ਕੇਸਸ ਦੱਸੇ ਉਸੇ ਮੁਤਾਬਕ 16 ਮੈਡੀਕਲ ਕਾਲਜਿਸ ਫੰਡ ਅਸੀਂ ਦਵਾਂਗੇ ਇੱਕ ਵੀਕਾ ਤੋਂ ਸ਼ੁਰੂ ਨਹੀਂ ਹੋਇਆ ਔਰਤਾਂ ਦਾ 1000 ਰੁਪਿਆ ਦਵਾਂਗੇ ਕਿਤੇ ਨਾਮੋ ਨਿਸ਼ਾਨ ਹੀ ਨਹੀਂ ਆਂਦੀ ਉਹਦਾ ਮੁਲਾਜ਼ਮਾਂ ਦਾ ਅਸੀਂ ਵੇਖੋ ਜ਼ੋਰ ਲਾਇਆ ਪਿਛਲੀ ਵਾਰ 12% ਅਜੇ ਡੀਏ ਰਹਿਦਾ 4% ਮੁਲਾਜ਼ਮਾਂ ਨੂੰ ਡੀਏ ਦਿੱਤਾ 8% ਹੋ ਰਿਹਾ ਤਾਂ ਸੈਂਟਰ ਨੇ 4% ਹੋਰ ਇਹਨਾਂ ਦੇਣਾ ਦੇਣਾ ਤਾਂ 12 ਦਾ 12 ਉੱਥੇ ਖੜਾ ਰਹਿ ਜਾਣਾ 15% ਮੁਲਾਜ਼ਮਾਂ ਦਾ ਸਾਡੀ ਸਰਕਾਰ ਜਦੋਂ ਸੀ ਉਸ ਟਾਈਮ ਅਖੀਰਲੇ ਮਹੀਨਿਆਂ 'ਚ ਅਸੀਂ 15% ਸੈਲਰੀਜ਼ ਦੇ ਵਿੱਚ ਵਧोतरी ਦਿੱਤੀ ਹੁਣ ਇੱਥੇ ਵੇਖੋ ਇਹਨਾਂ ਨੇ ਕੀ ਕੀਤਾ 15% ਫਾਈਨੈਂਸ ਸੈਕਟਰ ਬਿਨਾ ਕੈਬਨਟ ਦੀ ਮਨਜ਼ੂਰੀ ਲਏ ਜਿਹੜਾ ਕਾਂਗਰਸ ਦੀ ਸਰਕਾਰ ਨੇ ਮੁਲਾਜ਼ਮਾਂ ਨੂੰ 15% ਇਹਨਾਂ ਦੀ ਤਨਖਾਹ 'ਚ ਵਾਅਦਾ ਦਿੱਤਾ ਸੀ ਉਹ ਸਾਰਾ ਵਾਪਸ ਲੈ ਲਿਆ ਉਹ ਦੱਸਣ ਤੇ ਸਹੀ ਕਿਹੜੇ ਵਰਗ ਨੂੰ ਕੋਈ ਦਿੰਦਾ ਕੁਝ ਬਜ਼ੁਰਗਾਂ ਨੂੰ ਕੁਝ ਨਹੀਂ ਨੌਜਵਾਨ ਬੱਚਿਆਂ ਨੂੰ ਕੁਝ ਨਹੀਂ ਪਿੰਡਾਂ ਵਿੱਚ ਇੱਕ ਕਿੱਟ ਨਹੀਂ ਲੱਗੀ ਜਦੋਂ ਤੇ ਆਏ ਕਿਸੇ ਸ਼ਹਿਰ ਵਿੱਚ ਇੱਕ ਕਿੱਟ ਨਹੀਂ ਲੱਗੀ ਜਦੋਂ ਤੇ ਆਏ ਕੋ ਸਾਡੇ ਐਸਸੀ ਵੱਲ ਸਾਡੇ ਬੈਕਵਰਡ ਕਲਾਸੇ ਕੋਈ ਪੈਸਾ ਤੇ 10 ਲੱਖ ਕਿਤੇ ਰਿਹਾ ਪੈਸਾ ਲੱਗ ਰਿਹਾ ਕੱਲਾ ਭਗਵੰਤ ਮਾਨ ਜੀ ਦੀ ਸਿਕਿਉਰਿਟੀ ਤੇ ਇਹਨਾਂ ਮਨਿਸਟਰਾਂ ਦੇ ਟਾਮਜਾ ਹੋਰ ਕੁਝ ਵੀ ਕੋਈ ਇੱਕ ਸਿੰਗਲ ਚੀਜ਼ ਇਹੋ ਜਿਹੀ ਨਹੀਂ ਜਿਹੜੀ ਆ ਦੱਸ ਸਕਣ ਕਿ ਅਸੀਂ ਕੋਈ ਨਵੀਂ ਕੀਤੀ ਸਕੂਲ ਆਫ ਫੈਮਿਨਸ ਨੂੰ ਲੈ ਕੇ ਬੜੇ ਸਕੂਲ ਆਫ ਫੈਮ ਨੇ ਸਾਰੇ ਪੁਰਾਣੇ ਸਕੂਲਾਂ ਨੂੰ ਸਕੂਲ ਆਫ ਐਮਿਨਸ ਇੱਕ ਬਦੂਵਾਲ ਸਾਡਾ ਵਧੀਆ ਸਕੂਲ ਚੱਲਦਾ ਉਹ ਇਹਨਾਂ ਦੇ ਇੰਜੀਨੀਅਰਸ ਨੇ ਛੇੜਾ ਛਾੜੀ ਕਰ ਲਈ ਉਹ ਉਹਦੀਆਂ ਛੱਤਾਂ ਡਿੱਗ ਪਈਆਂ ਇੱਕ ਵਿਚਾਰੀ ਟੀਚਰ ਨਾਲ ਹੀ ਪੂਰੀ ਹੋ ਹੁਣ ਬ੍ਰਿਲੀਅੰਟ ਸਕੂਲ ਲੈ ਆਂਦੇ ਵੇਖੋ ਆਈਡੀਆ ਬ੍ਰਿਲੀਅੰਟ ਨੇ ਬ੍ਰਿਲੀਅੰਟ ਨਵੇਂ ਕੱਢੇ ਬ੍ਰਿਲੀਅੰਟ ਬ੍ਰਿਲੀਅੰਟ ਉਹ ਬ੍ਰਿਲੀਅੰਟ ਸੇ ਬ੍ਰਿਲੀਅੰਟ ਏਕੀ ਗੱਲ ਇਹ ਨਾ ਹੀ ਬਦਲ ਲੈਣੇ ਬ੍ਰਿਲੀਅੰਟ ਮੈਨੂੰ ਦੱਸੋ ਐਮਐਨਐਸ ਬ੍ਰਿਲੀਅੰਟ ਝੂਠ ਜਿਨ੍ਹਾਂ ਮਰਜੀ ਇਹਨਾਂ ਕੋ ਸੁਣੋ ਇਹੋ ਜੇ ਨਵੇਂ-ਨਵੇਂ ਨਾਂ ਕੱਢ ਕੇ ਸਿੰਗਾਪੁਰ ਤੋਂ ਲੈ ਜਾਂਦੇ ਆ ਆ ਜਿਨ੍ਹਾਂ ਨੂੰ ਦੱਸਦੇ ਸਿੰਗਾਪੁਰ ਨੂੰ ਟ੍ਰੇਨਿੰਗ ਕਰਾਈ ਕੇ ਤੇ ਦਰਸ਼ਣ ਤੇ ਕਰਾਓ ਸਰ ਕਿਸੇ ਦੇ ਦਰਸ਼ਕ ਕਦੀ ਕੀਤੇ ਕਿਸੇ ਨੇ ਸੜਕਾਂ ਤੇ ਹਾਂਜੀ ਮੁਲਾਜ਼ਮਾਂ ਅੱਜ ਵੀ ਦਰਨਾ ਦੇ ਰਹੇ ਨੇ ਬਾਜ਼ ਮੁਲਾਜ਼ਮਾਂ ਨੇ ਤੇ ਦਰਨਾ ਦੇਣਾ ਹੀ ਦੇਣਾ ਕੁਝ ਇਹਨੂੰ ਦੇ ਤਸੀਂ ਭਗਵੰਤਾ ਕੇ ਬਾਦ ਉਹ ਜੋ ਕਹਿੰਦਾ ਕਿ ਮੇਰਾ ਖਜ਼ਾਨਾ ਪੂਰਾ ਭੁੱਲ ਰਹੀਦਾ ਦੱਸੋ ਕਿਤੇ ਭੁੱਲੇ ਸੋ ਇਟਸ ਅ ਫੇਲਡ ਬਜਟ ਫੇਲਡ ਸਰਕਾਰ ਹੈ ਫੇਲਡ ਬਜਟ ਹੈ ਇਹੀ ਕੱਲ ਜਿਹੜਾ ਕਹਿੰਦਾ 13 ਜ਼ੀਰੋ ਦਾ ਰਿਜ਼ਲਟ ਭਗਵੰਤਾਏਗਾ ਬਿਲਕੁਲ ਜ਼ੀਰੋ ਇਹਨਾਂ ਨੂੰ ਆਏਗੀ 13 ਸਾਲ ਬਾਅਦ ਸਾਡਾ ਓਪਨ ਚੈਲੰਜ ਠੀਕ